ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਅੱਜ ਦੀ ਵੀਡੀਓ ਬਣਾ ਰਹੇ ਹਾਂ ਬਾਈ ਆਪਾਂ ਸ਼ਹਿਰ ਧਰਮਕੋਟ, ਜ਼ਿਲ੍ਹਾ ਬਾਈ ਨੂੰ ਪੈ ਜਾਂਦਾ ਬਾਈ ਮੋਗਾ। ਦੋ ਗਾਈਆਂ ਸੇਲ ਦੇ ਵਾਸਤੇ ਨੇ ਬਾਈ ਕੋਲ, ਬੜੀਆਂ ਸੋਹਣੀਆਂ ਬਾਈ। ਤੇ ਪਹਿਲਾਂ ਗੱਲ ਕਰ ਲੈਣੇ ਆ ਬਾਈ ਆਹ ਗਾਈ ਦੇ ਬਾਰੇ ਚ। ਪਹਿਲੇ ਸੂਏ ਸੂਈ ਹੋਈ ਆ ਬਾਈ ਇਹ, ਤੇ ਚਾਰ ਮਹੀਨੇ ਬਾਈ ਗਾਈ ਨੂੰ ਸੂਈ ਨੂੰ ਹੋ ਗਏ, ਤੇ ਮਗਰ ਬਾਈ ਇਹਦੇ ਬੱਚੀ ਆ ਜਿਹੜੇ ਆ ਦੇਖ ਰਹੇ ਵੀਡੀਓ ਦੇ ਵਿੱਚ ਆਪਾਂ। ਤੇ ਪਹਿਲਾ ਸੂਆ ਸੂਈ ਆ ਬਾਈ, ਸਾਢੇ ਨੌ ਤੋਂ ਦਸ ਲੀਟਰ ਬਾਈ ਦੁੱਧ ਹੈਗਾ ਇਸ ਟਾਈਮ ਗਾਈ ਥੱਲੇ, ਤੇ ਢਾਈ ਮਹੀਨਿਆਂ ਦੀ ਬਾਈ ਗੱਭਣਾ, ਚੈੱਕ ਪਾਸ ਗਾਈਆਂ ਇਹ। ਤੇ ਕੱਦ ਕਾਠ ਦੀ ਬਾਈ ਚੰਗੀ ਆ, ਠੰਡੀ ਸੀਲ ਪੂਰੀ ਆ, ਦੇਖ ਸਕਦੇ ਆ ਆਪਾਂ। ਤੇ ਚਾਰੇ ਥਾਨੇ ਬਾਈ ਪੂਰੇ, ਤੇ ਚਾਰੇ ਥਾਨਾਂ ਦੀ ਬਾਈ ਜ਼ਿੰਮੇਵਾਰੀ ਹੋਊ ਬਾਈ ਦੀ ਪੂਰੀ। ਬਾਕੀ ਥਾਨ ਲੇਵੇ ਦੀ ਗਾਈ ਪੂਰੀ ਸਾਫ ਆਪਾਂ ਦੇਖ ਸਕਦੇ ਹਾਂ ਜੀ। ਕੱਦ ਕਾਠ ਦੀ ਚੰਗੀ ਆ, ਵਜਨ ਵਗੈਰਾ ਵੀ ਪੂਰਾ ਗਾ। ਤੇ ਰੇਟ ਦੀ ਗੱਲ ਕਰੀਏ ਬਾਈ, ਛੱਤੀ ਹਜ਼ਾਰ ਰੁਪਏ ਬਾਈ ਵੱਲੋਂ ਡਿਮਾਂਡ ਆ, ਕੋਈ ਫਿਕਸ ਰੇਟ ਨਹੀਂ ਗਾ ਬਾਈ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਚੈੱਕ ਪਾਸ ਕਰਾ ਕੇ ਬਾਈ ਤੁਸੀਂ ਤਸੱਲੀ ਕਰਾ ਕੇ ਲੈ ਕੇ ਆ ਸਕਦੇ ਹੋਗੇ। ਤੇ ਹੁਣ ਗੱਲ ਕਰਦੇ ਹਾਂ ਬਾਈ ਦੂਜੀ ਗਾਈ ਦੇ ਬਾਰੇ ਚ। ਦੂਜੀ ਗਾਈ ਜਿਹੜੀ ਹੈਗੀ ਆ ਬਾਈ ਜੀ, ਪਹਿਲਾ ਸੂਆ ਸੂਣਾ ਬਾਈ, ਤੇ ਦਿਨ ਬਾਈ ਪੂਰੇ ਨੇ, ਬਸ ਇੱਕ ਦੋ ਦਿਨ ਬਾਕੀ ਨੇ ਸੂਣ ਦੇ ਵਿੱਚ। ਤੇ ਕੱਦ ਕਾਠ ਦੀ ਬਾਈ ਗਾਈ ਇਹ ਵੀ ਚੰਗੀ ਆ, ਦੇਖ ਸਕਦੇ ਹਾਂ ਆਪਾਂ। ਠੰਡੀ ਸੀਲ ਪੂਰੀ ਆ ਬਾਈ, ਬਾਕੀ ਹਵਾਨਾ ਜਿਹੜਾ ਚੈੱਕ ਕਰ ਸਕਦੇ ਆ ਬਾਈ। ਥਣ ਲੇਵੇ ਦੀ ਗਾਈ ਇਹ ਵੀ ਪੂਰੀ ਸਾਫ ਆ ਗਈ, ਤੇ ਚਾਰੇ ਥਣ ਨੇ ਬਾਈ ਪੂਰੇ, ਤੇ ਚਾਰੇ ਥਣਾਂ ਦੀ ਬਾਈ ਜ਼ਿੰਮੇਵਾਰੀ ਹੋਊ ਇਹ ਗਾਈ ਦੀ ਪੂਰੀ। ਤੇ ਠੰਡੀ ਸੀਲ ਬਾਈ ਪੂਰੀ ਆ ਜਿਵੇਂ ਦੱਸਿਆ ਆਪਾਂ ਨੇ, ਬਾਕੀ ਕੋਈ ਫੂਟ ਸ਼ਾਨ ਕੁਛ ਨਹੀਂ, ਆਪਾਂ ਦੇਖ ਸਕਦੇ ਹਾਂ ਜੀ। ਰੇਟ ਦੀ ਗੱਲ ਕਰੀਏ ਬਾਈ, ਬਿਆਲੀ ਹਜ਼ਾਰ ਰੁਪਏ ਬਾਈ ਵੱਲੋਂ ਡਿਮਾਂਡ ਆ, ਕੋਈ ਫਿਕਸ ਰੇਟ ਨਹੀਂ ਗਾ ਬਾਈ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਦੋਨੋਂ ਗਾਈਆਂ ਬਾਈ ਇੱਕੋ ਬਾਈ ਦੇ ਲਈ ਖੜੀਆਂ ਨੇ, ਤੇ ਮਾਣ ਤਾਨ ਬਾਈ ਕਰ ਦੂਗਾ ਪੂਰਾ। ਬਾਕੀ ਆਪਣੇ ਸਾਹਮਣੇ ਆ ਬਾਈ, ਤਸੱਲੀ ਕਰਾ ਕੇ ਤੁਸੀਂ ਲੈ ਕੇ ਆ ਸਕਦੇ ਹੋਗੇ। ਸ਼ਹਿਰ ਬਾਈ ਦਾ ਹੈਗਾ ਬਾਈ ਧਰਮਕੋਟ, ਤੇ ਜ਼ਿਲ੍ਹਾ ਬਾਈ ਨੂੰ ਪੈ ਜਾਂਦਾ ਬਾਈ ਮੋਗਾ। ਬਾਕੀ ਬਾਈ ਦੇ ਨੰਬਰ ਬਾਈ ਆਪਾਂ ਸਕਰੀਨ ਉੱਤੇ ਦੇ ਦਿਓ, ਤੁਸੀਂ ਬਾਈ ਨਾਲ ਸੰਪਰਕ ਕਰਕੇ ਦੋਨੇ ਗਾਈਆਂ ਦੇ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ ਬਾਈ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।